còn là đi <laughs> chùa, đi chùa, ủa là đi chùa, ủa là đi đi ਕਈ ਵੀਡੀਓ ਵਾਇਰਲ ਹੋ ਰਹੀਆਂ ਹਨ ਖਾਣ-ਪੀਣ ਦਾ ਅਮਾਨ ਜਿਹੜਾ ਲੋਕਾਂ ਨੂੰ ਕੋਈ ਜਰੇ ਨਾ ਪਰੋਸਿਆ ਜਾ ਰਿਹਾ ਹੈ ਜਾਂ ਫਿਰ ਬਰਬੂਦ ਹੋਰ ਤੇ ਅਜੇ ਇੱਕ ਕੰਪਲੇਂਟ ਆਈ ਹੈ ਪਟਿਆਲਾ ਕਲੱਬ ਦੀ ਉਹਦੇ ਵਿੱਚ ਜੋ ਰਾਤ ਨੂੰ ਕੋਈ ਫੈਮਿਲੀ ਗਈ ਸੀ ਤੋਂ ਉਹਨਾਂ ਨੇ ਕੰਪਲੇਂਟ ਜੀ ਹਾਂ ਮੇਰੇ ਕੋਲ ਹੁਣੇ ਕੰਪਲੇਂਟ ਰਿਸੀਵ ਹੋਈ ਹੈ ਜਿਸ ਦੇ ਵਿੱਚ ਇਹ ਮੈਂਸ਼ਨਡ ਹੈ ਕਿ ਕੱਲ ਰਾਤੀ ਡਿਨਰ ਵੇਲੇ ਜਦੋਂ ਫੈਮਿਲੀ ਉੱਤੇ ਪਹੁੰਚੀ ਹੈ ਤੇ ਉਹਨਾਂ ਨੇ ਪਟਿਆਲਾ ਕਲੱਬ ਪਟਿਆਲਾ ਆਫਿਸਰਸ ਕਲੱਬ ਜਿਹੜਾ ਚੁੱਕੀ ਬਾਰਾਦਰੀ ਦੇ ਵਿੱਚ ਹੈਗਾ ਇਹਦੇ ਵਿੱਚ ਉਹਨਾਂ ਨੇ ਕੰਪਲੇਂਟ ਕੀਤੀ ਹੈਗੀ ਜਿਹੜਾ ਖਾਣਾ ਹੈ ਇਹ ਇਸ ਟੇਲ ਉਹਨਾਂ ਨੂੰ ਮਿਲਿਆ ਅਪ ਟੂ ਦਾ ਕੁਆਲਿਟੀ ਅਪ ਟੂ ਮਾਰਕ ਨਹੀਂ ਸੀਗਾ ਤੇ ਸੈਟੀਸਫਾਈਡ ਨਹੀਂ ਹੈਗੇ ਸੋ ਇਸ ਦੇ ਉੱਤੇ ਅਸੀਂ ਬੰਦੀ ਕਾਰਵਾਈ ਇਸ ਦੀ ਤਵਦੀਸ਼ ਕਰਕੇ ਜਲਦੋਂ ਜਲਦ ਕਰਨ ਦੀ ਕੋਸ਼ਿਸ਼ ਕਰਾਂਗੇ ਮੈਡਮ ਇਹ ਸਰਕਾਰੀ ਕਲੱਬ ਹੈਗਾ ਇੱਕ ਪ੍ਰਾਈਵੇਟਾਂ ਦੇ ਆ ਵੀ ਕਾਰਵਾਈ ਨਹੀਂ ਹੁੰਦੀ ਇਹ ਲੱਗਦਾ ਹੈ ਕਿ ਸਰਕਾਰੀ ਦੇ ਕੋਈ ਕਾਰਵਾਈ ਹੋਏਗੀ ਜਿਹਦੇ ਕੋਲ ਬਿਲਕੁਲ ਬੰਦੀ ਕਾਰਵਾਈ ਕੀਤੀ ਜਾਏਗੀ ਇਹ ਲੋਕ ਦਾ ਬੁਕਿੰਗ ਦਾ ਠਿਕਾ ਹੈ ਜਿਆ ਹੈਗਾ ਉਹਨਾਂ ਦੇ ਨਾਲ ਸਾਰੀ ਗਲਤੀ ਪਹਿਲਾਂ ਡਿਟੇਲ ਪ੍ਰਾਪਤ ਕਰਕੇ ਫਿਰ ਬੰਦੀ ਕਾਰਵਾਈ ਜੋ ਡਿਪਾਰਟਮੈਂਟ ਵੱਲੋਂ ਬੰਦੀ ਹੈ ਜਲਦੋਂ ਜਲਦ ਕੀਤੀ ਜਾਏਗੀ ਦਾ ਜੀ ਇਸ ਵਾਰ ਤਾਂ ਲੋਕ ਚੜੀ ਤੇ ਫੋਨ ਮਿਲਦਾ ਹੈ। ਮੈਂ ਇਸ ਨੂੰ ਬਾਈਟਿੰਗ ਉਹ ਆ ਪਟੇਲਾ ਕਲੱਬ ਦੇ ਦੀ ਆਪਸ ਵਿੱਚ ਲੋਕਾਂ ਨੂੰ ਇਹ ਬਾਰਾ ਹਾਂ ਤੇ ਉਹ ਤੇ ਬੜਾ ਸਟੇਪ ਕੋਰ ਮਤਲਬ ਫੁਲਟੀ ਆਣਾ ਵਰਤਦਾ ਹੈ। ਸਟੇਪ ਮਿਲਿਆ। ਕਈ ਵੀਡੀਓ ਵਾਇਰਲ ਹੋ ਰਹੀਆਂ ਹਨ ਵੀਨ ਦਾ ਸਮਾਨ ਜਿਹੜਾ ਲੋਕਾਂ ਨੂੰ ਕੋਈ ਜਰੇ ਨਾ ਪਰੋਸਿਆ ਜਾ ਰਿਹਾ ਹੈ। ਜਾਂ ਫਿਰ ਬਦਬੂਦਾਰ ਤੇ ਅਜੇ ਇੱਕ ਕੰਪਲੀਟ ਆਈ ਹੈ ਪਟਿਆਲਾ ਕਲੱਬ ਦੀ ਉਹਦੇ ਵਿੱਚ ਜੋ ਰਾਤ ਨੂੰ ਕੋਈ ਫੈਮਿਲੀ ਗਈ ਸੀ ਤੇ ਉਹਨਾਂ ਨੇ ਕੰਪਲੀਟ ਜੀ ਹਾਂ ਮੇਰੇ ਕੋਲ ਹੁਣੇ ਕੰਪਲੇਂਟ ਰਿਸੀਵ ਹੋਈ ਹੈ ਜਿਸ ਦੇ ਵਿੱਚ ਇਹ ਮੈਂਸ਼ਨਡ ਹੈ ਕਿ ਕੱਲ ਰਾਤੀ ਡਿਨਰ ਵੇਲੇ ਜਦੋਂ ਫੈਮਿਲੀ ਉੱਤੇ ਪਹੁੰਚੀ ਹੈ ਤੇ ਉਹ ਪਟਿਆਲਾ ਕਲੱਬ ਪਟਿਆਲਾ ਆਫਿਸਰਸ ਕਲੱਬ ਜਿਹੜਾ ਚੁੱਕੀ ਬਾਰਾਦਰੀ ਦੇ ਵਿੱਚ ਹੈਗਾ ਇਹਦੇ ਵਿੱਚ ਉਹਨਾਂ ਨੇ ਕੰਪਲੇਂਟ ਕੀਤੀ ਹੈ ਕਿ ਜਿਹੜਾ ਖਾਣਾ ਹੈ ਇਹ ਸਟੇਲ ਉਹਨਾਂ ਨੂੰ ਮਿਲਿਆ ਅਪ ਟੂ ਦਾ ਕੁਆਲਿਟੀ ਅਪ ਟੂ ਮਾਰਕ ਨਹੀਂ ਸੀਗਾ ਤੇ ਸੈਟੀਸਫਾਈਡ ਨਹੀਂ ਹੈਗੇ ਸੋ ਇਸ ਦੇ ਉੱਤੇ ਅਸੀਂ ਬੰਦੀ ਕਾਰਵਾਈ ਇਸ ਦੀ ਤਵਦੀਸ਼ ਕਰਕੇ ਜਲਦੋਂ ਜਲਦ ਕਰਨ ਦੀ ਕੋਸ਼ਿਸ਼ ਕਰਾਂਗੇ ਮੈਡਮ ਇਹ ਸਰਕਾਰੀ ਕਲੱਬ ਹੈਗਾ ਇੱਕ ਪ੍ਰਾਈਵੇਟਾਂ ਦੇ ਆ ਵੀ ਕਾਰਵਾਈ ਨਹੀਂ ਹੁੰਦੀ ਇਹ ਲੱਗਦਾ ਕਿ ਸਰਕਾਰੀ ਦੇ ਕੋਈ ਕਾਰਵਾਈ ਹੋਏਗੀ ਜਿਹਦੇ ਕੋਲ ਬਿਲਕੁਲ ਬੰਦੀ ਕਾਰਵਾਈ ਕੀਤੀ ਜਾਏਗੀ ਕਿਉਂਕਿ ਦਾ ਕੁਕਿੰਗ ਦਾ ਠਿਕਾ ਹੈ ਜੇ ਹੈਗਾ ਉਹਨਾਂ ਦੇ ਨਾਲ ਸਾਰੀ ਗਲਤੀ ਪਹਿਲਾਂ ਡਿਟੇਲ ਪ੍ਰਾਪਤ ਕਰਕੇ ਫਿਰ ਬੰਦੀ ਕਾਰਵਾਈ ਜੋ ਡਿਪਾਰਟਮੈਂਟ ਵੱਲੋਂ ਬੰਦੀ ਹੈ ਜਲਦੋਂ ਜਲਦ ਕੀਤੀ ਜਾਏਗੀ ਫਰਚੋਲ ਜੀ ਸਈ ਕਪਟਿਆਲਾ ਦੇ ਵਿੱਚ ਫੂਡ ਖਰਾਬ ਦੀ ਖਬਰ ਸਾਹਮਣੇ ਆ ਰਹੀ ਹੈ ਤੁਸੀਂ ਕੰਪਲੇਂਟ ਦਿੱਤੀ ਹੈ ਮਾਪ ਜੀ ਬਿਲਕੁਲ ਅ ਰਾਤ ਅਸੀਂ ਬੀਤੀ ਰਾਤ ਫੈਮਿਲੀ ਨਾਲ ਅਸੀਂ ਗਏ ਸੀ ਪਟੇਲਾ ਅਫਸਰ ਕਲੱਬ ਤੇ ਉੱਥੇ ਦੋ ਤਿੰਨ ਡਿਸ਼ਸ ਆਰਡਰ ਕੀਤੀਆਂ ਅ ਇੱਕ ਦੋ ਡਿਸ਼ਸ ਤਾਂ ਕਾਫੀ ਠੀਕ ਸੀ ਗਿਆ ਔਰ ਜਦੋਂ ਅਸੀਂ ਚਿਲੀ ਚਿਕਨ ਆਰਡਰ ਕੀਤਾ ਤਾਂ ਜਦੋਂ ਖਾਇਆ ਤਾਂ ਉਹਦੇ ਵਿੱਚ ਕਾਫੀ ਬਦਬੂ ਆ ਰਹੀ ਸੀ ਔਰ ਜੇ ਅੰਦਰ ਨਿਕਲ ਜਾਂਦਾ ਤਾਂ ਫੂਡ ਪੋਇਜ਼ਨਿੰਗ ਸਾਰੀ ਫੈਮਿਲੀ ਨੂੰ ਹੋਣ ਦਾ ਕਤਰਾ ਸੀਗਾ ਔਰ ਜਾਨ ਵੀ ਤੇ ਵੀ ਜੋਖਮ ਬਣ ਜਾਂਦਾ ਕਿਉਂਕਿ ਫੂਡ ਦਾ ਜਿਹੜਾ ਕੁਆਲਿਟੀ ਹੈ ਉਹਨੂੰ ਮੇਨਟੇਨ ਰੱਖਣੀ ਚਾਹੀਦੀ ਹੈ ਫੂਡ ਜਿਹੜਾ ਜਿਹੜਾ ਆਫੀਸਰਸ ਕਲੱਬ ਵਿੱਚ ਇਸ ਤਰ੍ਹਾਂ ਜੇ ਸਾਨੂੰ ਚੀਜ਼ ਮਿਲ ਰਹੀ ਹੈ ਤਾਂ ਅਸੀਂ ਹੋਰ ਕਿੱਥੇ ਉਮੀਦ ਕਰ ਸਕਦੇ ਹਾਂ ਇਹ ਤੁਸੀਂ ਸਰਕਾਰੀ ਜਿਹੜਾ ਕਲੱਬ ਹੈਗਾ ਇਹਦੀ ਸ਼ਿਕਾਇਤ ਕੀਤੀ ਆ ਪਰ ਰੋਜ਼ ਕਾਫੀ ਵੀਡੀਓ ਵਾਇਰਲ ਹੁੰਦੀ ਹੈ ਕੋਈ ਕਾਰਵਾਈ ਨਹੀਂ ਹੁੰਦੀ ਤੁਸੀਂ ਅੱਜ ਸ਼ਿਕਾਇਤ ਕੀਤੀ ਹੈ ਪਹਿਲਾਂ ਸ਼ਾਇਦ ਮਾਮਲਾ ਸਾਹਮਣੇ ਆਇਆ ਸ਼ਿਕਾਇਤ ਨੂੰ ਲੈ ਕੇ ਵੀ ਕੋਈ ਕੀ ਕਾਰਵਾਈ ਜੀ ਦੇਖੋ ਜੀ ਮੇਰਾ ਸਿਰਫ ਕੰਮ ਇਹ ਹੈ ਸ਼ਿਕਾਇਤ ਦੇਣਾ ਹੈਗਾ ਕਾਰਵਾਈ ਕਰਨੀ ਜਾਂ ਨਾ ਕਰਨੀ ਇਹ ਸਿਵਲ ਸਰਜਨ ਦਾ ਆਫਿਸ ਦਾ ਕੰਮ ਹੈ ਔਰ ਕਿਸ ਤੇ ਕਾਰਵਾਈ ਕਰਨੀ ਹੈ ਇਹ ਵੀ ਇਹ ਦੇਖਣਗੇ ਡਿਸਾਈਡ ਕਰਨਗੇ ਵੀ ਕਿਉਂਕਿ ਹੁਣ ਮੈਂ ਜਿਵੇਂ ਤੁਸੀਂ ਗੱਲ ਕਰ ਰਹੇ ਕਾਰਵਾਈ ਹੋਏਗੀ ਕਿ ਨਹੀਂ ਹੋਏਗੀ ਕਾਰਵਾਈ ਦਾ ਇਹ ਹੈ ਵੀ ਕੋਈ ਸਬੂਤ ਤਾਂ ਹੁਣ ਰਿਆ ਨਹੀਂ ਹੋਣਾ ਉੱਥੇ ਜੇ ਕੋਈ ਵੀ ਸੈਂਪਲਿੰਗ ਹੋਏਗੀ ਡਿਸਟ੍ਰਿਕਟ ਹੈਲਥ ਆਫੀਸਰ ਜਾਏਗਾ ਤਾਂ ਕੋਈ ਸੈਂਪਲਿੰਗ ਕਰੇਗਾ ਉਥੋਂ ਤੱਕ ਅੱਜ ਕੰਪਲੇਂਟ ਦਿੱਤੀ ਹੈ ਕੱਲ ਤੱਕ ਮਸਾਏ ਜਾਣਗੇ ਤਾਂ ਦੱਸੋ ਇੱਕ ਜਿਹੜਾ ਕਲੱਬ ਹੈਗਾ ਸਰਕਾਰੀ ਕਲੱਬ ਹੈਗਾ ਵੀ ਜਿਹੜੇ ਅੰਦਰ ਕੁਕਿੰਗ ਰਸੋਈ ਹੈਗੀ ਹੈ ਇਹ ਕੋਈ ਨਿੱਜੀ ਕੰਪਨੀ ਹੈ ਜਾਂ ਸਰਕਾਰੀ ਹੈਗਾ ਇਹ ਦੋ ਤੇ ਕੰਟਰੈਕਟ ਟਾਈਮ ਟੂ ਟਾਈਮ ਡਿਪਟੀ ਕਮਿਸ਼ਨਰ ਦੀ ਅਗਵਾਈ ਚ ਕਲੱਬ ਚੱਲਦਾ ਔਰ ਟਾਈਮ ਟੂ ਟਾਈਮ ਜਿਹੜਾ ਕੰਟਰੈਕਟ ਹੈ ਫੂਡ ਦਾ ਜਿਹੜਾ ਉਹ ਦਿੱਤਾ ਜਾਂਦਾ ਔਰ ਕਿਨੂੰ ਦਿੱਤਾ ਗਿਆ ਇਹ ਵੀ ਮਾਮਲਾ ਜਾਂਚਦਾ ਹੈਗਾ ਔਰ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਕੰਟਰੈਕਟ ਕਿਉਂ ਦਿੱਤਾ ਤੇ ਜਦੋਂ ਅਸੀਂ ਖਾਇ ਤਾਂ ਪਤਾ ਲੱਗਾ ਕਿਸੇ ਰੈਸਟੋਰੈਂਟ ਕੋਈ ਓਨਰ ਹੈਗਾ ਉਹਨੂੰ ਇੱਕ ਕੰਟਰੈਕਟ ਦਿੱਤਾ ਗਿਆ ਇੱਕ ਪ੍ਰਾਈਵੇਟ ਇੱਕ ਪ੍ਰਾਈਵੇਟ ਗਿਆ ਅਸ਼ਵਾਸ਼ਣ ਦਿੱਤਾ ਗਿਆ ਉਹਨਾਂ ਵੱਲੋਂ ਸਿਵਲ ਸਰਜਨ ਖੁਸ਼ੀ ਬਲੋਂ ਇੱਕ ਪ੍ਰਾਈਵੇਟ ਜਿਹੜੇ ਲੋਕੀ ਹੈਗੇ ਰੈਸਟੋਰੈਂਟਾਂ ਦੇ ਵਿੱਚ ਜਾਣ ਤੋਂ ਡਰਦੇ ਆ ਸਰਕਾਰੀ ਹੈਗਾ ਲੋਕੀ ਵਿਸ਼ਵਾਸ ਨਾਲ ਜਾਂਦੇ ਆਪਣੇ ਬੱਚਿਆਂ ਨਾਲ ਫੈਮਿਲੀ ਨਾਲ ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਕਿਵੇਂ ਦਾ ਖਾਣਾ ਪਰੋਸਿਆ ਜਾ ਰਿਹਾ ਹੈ ਮੈਸੇਜ ਤੌਰ ਤੇ ਮੈਸੇਜ ਦੀ ਗੱਲ ਤਾਂ ਇਨੀ ਮੇਰਾ ਆਉਣ ਦਾ ਮਕਸਦ ਸਿਰਫ ਇੰਨਾ ਹੀ ਹੈ ਕਿਉਂਕਿ ਜਿਵੇਂ ਪਹਿਲਾਂ ਕਿਹਾ ਕਿ ਫੂਡ ਦਾ ਜਿਹੜਾ ਉੱਥੇ ਹੁਣ ਫੂਡ ਤਾਂ ਮਿਲਣਾ ਨਹੀਂ ਕੋਸ ਫੂਡ ਵੀ ਨਹੀਂ ਮਿਲਣਾ ਹੈਗਾ ਔਰ ਆਉਂਦੇ ਦਿਨ ਤੱਕ ਉੱਥੇ ਜਿਹੜ ਕਲੱਬ ਦਾ ਉਹ ਚੰਗਾ ਹੋ ਸਕੇ ਫੂਡ ਜਿਹੜਾ ਲੋਕਾਂ ਨੂੰ ਜਿਹੜੇ ਮੈਂਬਰਸ ਹੈਗੇ ਨੇ ਉਹਨਾਂ ਨੂੰ ਅੱਛਾ ਮੁਹਈਆ ਕਰਾਇਆ ਜਾ ਸਕੇ ਜਿਵੇਂ ਤੁਸੀਂ ਕਹਿ ਸ਼ਵਾਸ਼ਨ ਕੀ ਦਿੱਤਾ ਤਾਂ ਸ਼ਵਾਸ਼ਨ ਨੇ ਕਿਹਾ ਵੀ ਅਸੀਂ ਕੰਪਲੇਨ ਰਿਸੀਵ ਕਰ ਲਈ ਹੈ ਜਿਵੇਂ ਤੁਸੀਂ ਗੱਲ ਵੀ ਕੀਤੀ ਹੋਣੀ ਉਹਨਾਂ ਨਾਲ ਤਾਂ ਉਹਨਾਂ ਨੇ ਕਿਹਾ ਕਿ ਕਾਰਵਾਈ ਜਿਹੜੀ ਹੈ ਇਨਵੈਸਟੀਗੇਟ ਕਰਕੇ ਕੀਤੀ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏਗੀ ਸਰੀ ਕੀ ਜ਼ਿਕਰ ਇਹੋ ਗੱਲ ਇਹ ਵੀ ਹੈ ਕਿ ਜਿਹੜੇ ਉੱਥੇ ਮੈਂਬਰ ਸੀ ਉਹਨਾਂ ਨਾਲ ਮੈਨੇਜਰ ਨੇ ਅਸੀਂ ਗੱਲਬਾਤ ਕੀਤੀ ਉਹਨਾਂ ਦਾ ਕੀ ਰਿਐਕਸ਼ਨ ਸੀ ਥੂਡ ਨੂੰ ਲੈ ਕੇ ਜੋ ਤੁਸੀਂ ਜਦੋਂ ਅਸੀਂ ਜਿਹੜੇ ਉੱਥੇ ਮੈਡਮ ਸੀ ਉਹਨਾਂ ਨੂੰ ਵੀ ਟੈਸਟ ਕਰਾਇਆ ਤਾਂ ਉੱਥੇ ਇੱਕ ਲੇਡੀ ਹੈਗੀ ਐ ਉਹਨੂੰ ਟੈਸਟ ਕਰਾਇਆ ਤਾਂ ਉਹਨੇ ਮੰਨਿਆ ਵੀ ਟੈਸਟ ਖਰਾਬ ਹੈਗਾ ਬਾਕੀ ਕਿਉਂਕਿ ਕਿਚਨ ਦਾ ਜਿਹੜਾ ਕੰਟਰੈਕਟਰ ਹੋਰ ਹੈ ਦੂਜੀ ਜਿਹੜੀ ਕੈਟਰਿੰਗ ਦੇ ਮੈਨੇਜਮੈਂਟ ਹੋਰ ਹੈਗੀ ਆ ਉਹਦੇ 'ਚ ਆਪਸੀ ਉਹਨਾਂ ਨੇ ਕਿਵੇਂ ਗੱਲ ਕੀਤੀ ਜਾਈਏ ਇਸ ਬਾਰੇ ਮੈਂ ਕੁਝ ਕਹਿ ਸਕਦਾ ਥੈਂਕ ਯੂ